ਬੀਜੇਪੀ ਦੇ ਵੱਲੋਂ ਅੱਜ ਪੰਜਾਬ ਸਰਕਾਰ ਦੇ ਖਿਲਾਫ ਹੱਲਾ ਬੋਲਿਆ ਗਿਆ। ਚੰਡੀਗੜ੍ਹ ਦੇ ਵਿੱਚ ਸੀਐਮ ਰਿਹਾਇਸ਼ ਦੇ ਨੇੜੇ ਬੀਜੇਪੀ ਦੇ ਵੱਲੋਂ ਇੱਕ ਧਰਨਾ ਦਿੱਤਾ ਗਿਆ, ਜਿਸ ਦੇ ਵਿੱਚ ਬੀਜੇਪੀ ਦੀ ਟੌਪ ਲੀਡਰਸ਼ਿਪ ਮੌਜੂਦ ਰਹੀ। Punjab BJP ਪ੍ਰਧਾਨ Sunil Jakhar, ਕਾਰਜਕਾਰੀ ਪ੍ਰਧਾਨ ashwani sharma, ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਵੀ ਧਰਨਾ ਦਿੱਤਾ ਗਿਆ। ਬੀਜੇਪੀ ਵਰਕਰ ਇੱਥੇ ਮੌਜੂਦ ਰਹੇ। ਸੀਐਮ ਰਿਹਾਇਸ਼ ਘੇਰਨ ਦੀ ਕੋਸ਼ਿਸ਼ ਬੀਜੇਪੀ ਦੇ ਵਰਕਰਾਂ ਦੇ ਵੱਲੋਂ ਕੀਤੀ ਗਈ। ਹਾਲਾਂਕਿ ਚੰਡੀਗੜ੍ਹ ਪੁਲਿਸ ਨੇ ਬੀਜੇਪੀ ਆਗੂਆਂ ਤੇ ਵਰਕਰਾਂ ਨੂੰ ਰਸਤੇ ਦੇ ਵਿੱਚ ਰੋਕ ਲਿਆ। ਬੀਜੇਪੀ ਆਗੂਆਂ ਨੇ ਸੜਕ ਤੇ ਹੀ ਧਰਨਾ ਲਾ ਦਿੱਤਾ। ਉਸ ਤੋਂ ਬਾਅਦ ਪੁਲਿਸ ਨੇ ਬੀਜੇਪੀ ਆਗੂਆਂ ਨੂੰ ਡਿਟੇਨ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਬੀਜੇਪੀ ਦੇ ਵੱਲੋਂ ਪੰਜਾਬ ਦੇ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਦੇ ਮੁੱਦੇ ਉੱਤੇ ਪੰਜਾਬ ਸਰਕਾਰ ਨੂੰ ਘੇਰਿਆ ਗਿਆ ਅਤੇ ਸੀਐਮ ਰਿਹਾਇਸ਼ ਦੇ ਘਿਰਾਓ ਦੀ ਕੋਸ਼ਿਸ਼ ਬੀਜੇਪੀ ਦੇ ਵੱਲੋਂ ਕੀਤੀ ਗਈ, ਪਰ ਚੰਡੀਗੜ੍ਹ ਪੁਲਿਸ ਦੇ ਵੱਲੋਂ ਅੱਗੇ ਨਹੀਂ ਜਾਣ ਦਿੱਤਾ ਗਿਆ। ਚੰਡੀਗੜ੍ਹ ਪੁਲਿਸ ਦੇ ਵੱਲੋਂ ਬੀਜੇਪੀ ਦੇ ਵਰਕਰਾਂ ਨੂੰ ਡਿਟੇਨ ਕਰ ਲਿਆ ਗਿਆ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਚੰਡੀਗੜ੍ਹ ਦੇ ਵਿੱਚ ਇਹ ਪ੍ਰੋਟੈਸਟ ਸੀ। ਬੀਜੇਪੀ ਦੇ ਵੱਡੇ ਆਗੂ ਇਸ ਧਰਨੇ ਦੇ ਵਿੱਚ ਸ਼ਾਮਲ ਰਹੇ ਅਤੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ। ਪੰਜਾਬ ਸਰਕਾਰ ਦੇ ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ। ਬੀਜੇਪੀ ਦੇ ਵੱਲੋਂ ਅੱਜ ਹੱਲਾ ਬੋਲਿਆ ਗਿਆ। ਤਸਵੀਰਾਂ ਨੇ ਜਦੋਂ ਬੀਜੇਪੀ ਆਗੂਆਂ ਨੂੰ ਡਿਟੇਨ ਕਰਕੇ ਚੰਡੀਗੜ੍ਹ ਪੁਲਿਸ ਦੇ ਵੱਲੋਂ ਲਿਜਾਇਆ ਜਾ ਰਿਹਾ ਸੀ।
ਕਰਾ ਕੇ ਕੱਲੇ ਕੋਠੀ ਪੰਜਾਹ ਨੰਬਰ ਦਾ ਕਬਜ਼ਾ ਨਹੀਂ, ਚੀਫ ਮਿਨਿਸਟਰੀ ਅਹੁਦੇ ਦਾ ਕਬਜ਼ਾ ਜਿਹੜਾ ਕਰੀ ਬੈਠੇ ਹੈ, ਉਹ ਖਾਲੀ ਕਰਾ ਕੇ, ਚਾਹੇ ਉਹ ਕਿੰਨੇ ਇਨਕੰਪੀਟੈਂਟ ਹੈ Bhagwant Mann, ਨਹੀਂ ਇਸ ਕੰਮ ਦੇ ਲਾਇਕ, ਪਰ ਪੰਜਾਬੀ ਹੈ ਸਾਹਿਬ, ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ। ਅਸੀਂ ਖਾਲੀ ਕਰਵਾਉਣ ਆਏ ਹਾਂ। ਸਾਡਾ ਸਵਾਗਤ ਕਰਨ ਦੀ ਬਜਾਏ Bhagwant Mann ਇਹਨਾਂ ਨੂੰ ਕਹਿ ਕੇ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਹੈ। ਸਾਹਿਬ, ਆ ਜ਼ਿਆਦਾ ਚੱਲਣਾ ਨਹੀਂ। ਅਸੀਂ ਕੇਜਰੀਵਾਲ ਸਾਹਿਬ ਦਾ ਪੰਜਾਬ ਆਣਾ ਬੰਦ ਕਰਾਵਾਂਗੇ, ਪੰਜਾਹ ਨੰਬਰ ਕੋਠੀ ਖਾਲੀ ਕਰਾਵਾਂਗੇ ਤੇ ਸਾਡਾ ਮੁੱਖ ਮੰਤਰੀ ਪੰਜਾਬੀ ਹੋਵੇ। ਅਸੀਂ ਉਹਦੇ ਨਾਲ ਜੇ ਨਿਬੜਨਾ ਹੋਇਆ ਪੰਜਾਬੀਆਂ ਨੇ, ਅਸੀਂ ਆਪੇ ਆਪ ਨਿਬੜ ਲਾਂਗੇ ਇਲੈਕਸ਼ਨਾਂ 'ਚ, ਪਰ ਆ ਐਡਾ ਧੱਕਾ ਸਾਡੇ ਚੀਫ ਮਿਨਿਸਟਰ ਉਹਦੇ ਨਾਲ ਤੇ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਦੇ ਮਕਾਨ ਨਾਲ ਹੋਣ ਨਹੀਂ ਦਿੰਦੇ ਸੀ।
ਅੱਜ ਅਸੀਂ ਮਾਨ ਦੇ ਘਰ ਦੇ ਬਾਹਰ ਆਏ ਹਾਂ। ਅੱਛਾ ਹੁੰਦਾ ਕਿ ਮਾਨ ਬਾਹਰ ਆਂਦੇ, ਸਾਡੇ ਸਵਾਲਾਂ ਦੇ ਜਵਾਬ ਦਿੰਦੇ, ਸਾਡੇ ਨਾਲ ਗੱਲਬਾਤ ਕਰਦੇ। ਅਸੀਂ ਆਪਣੇ ਲਈ ਨਹੀਂ ਆਏ, ਅਸੀਂ ਪੰਜਾਬ ਦੇ ਲਈ ਆਏ। ਅੱਜ ਪੰਜਾਬ ਦੇ ਅੰਦਰ ਅਰਾਜਕਤਾ ਦਾ ਮਾਹੌਲ ਹੈ। ਅੱਜ ਪੰਜਾਬ 'ਚ ਕਾਨੂੰਨ ਦਾ ਰਾਜ ਨਹੀਂ ਹੈ। ਅੱਜ ਪੰਜਾਬ 'ਚ ਗੈਂਗਸਟਰ ਅੰਦਰ ਆ ਰਹੇ ਨੇ। ਅੱਜ ਪੰਜਾਬ ਦੇ ਅੰਦਰ ਰਾਤੀ ਜਦੋਂ ਤੁਸੀਂ ਸੌਂਦੇ ਹੋ ਤੇ ਮਨ 'ਚ ਡਰ ਲੱਗਦਾ ਹੈ ਕਿ ਸਵੇਰੇ ਕੋਈ ਬੁਰੀ ਖਬਰ ਨਾ ਆਏ। ਕੋਈ ਦਿਨ ਐਸਾ ਨਹੀਂ ਹੈ ਜਦੋਂ ਤੁਹਾਨੂੰ ਕੋਈ ਮਾੜਾ ਫੋਨ ਨਾ ਜਗਾਉਂਦਾ ਹੋਏ। ਇਹ ਉਹ ਹਾਲਾਤ ਨੇ ਕਿ ਆਤੰਕਵਾਦ ਦਾ ਦੌਰ ਯਾਦ ਆਉਂਦਾ ਹੈ।
ਜਦੋਂ ਮਾਂ ਡਰਦੀ ਸੀ ਕਿ ਮੇਰਾ ਮੁੰਡਾ ਘਰੋਂ ਬਾਹਰ ਗਿਆ ਤੇ ਸ਼ਾਮ ਨੂੰ ਜਦ ਤੱਕ ਉਹ ਵਾਪਸ ਨਹੀਂ ਆਉਂਦਾ ਸੀ ਤੇ ਦਰਵਾਜ਼ੇ ਤੇ ਟਿਕ ਟਿਕੀ ਲਗਾ ਕੇ ਦੇਖਦੀ ਰਹਿੰਦੀ ਸੀ। ਇਹ ਸਰਕਾਰ ਜਿਨ ਪੰਜਾਬੀਆਂ ਨੇ ਇਹ ਵਾਅਦਾ ਕੀਤਾ ਸੀ ਕਿ ਅਸੀਂ ਕਾਨੂੰਨ ਦਾ ਰਾਜ ਦੇਵਾਂਗੇ, ਇਹ ਕਾਨੂੰਨ ਦਾ ਰਾਜ ਦੇਣ 'ਚ ਪੂਰੀ ਤਰ੍ਹਾਂ ਫੇਲ ਹੋਈ ਹੈ। ਔਰ ਜਦੋਂ ਸਰਕਾਰਾਂ ਗੁੰਗੀਆਂ ਔਰ ਬਹਿਰੀਆਂ ਹੋ ਜਾਂਦੀਆਂ ਤੇ ਲੋਕਤੰਤਰ ਦੇ ਅੰਦਰ ਵਿਪਕਸ਼ ਦੀ, ਲੋਕਾਂ ਦੀ, ਜਨਤਾ ਦੀ ਆਵਾਜ਼ ਬਣ ਕੇ ਸੜਕਾਂ ਤੇ ਆਉਣਾ ਪੈਂਦਾ। ਔਰ ਬੀਜੇਪੀ ਪੰਜਾਬ ਅੱਜ ਉਹ ਕੰਮ ਕਰਨ ਲਈ ਆਈ ਹੈ।
ਤਾਂ ਬੀਜੇਪੀ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਹੱਲਾ ਬੋਲਿਆ ਗਿਆ ਏ, ਪ੍ਰੋਟੈਸਟ ਕੀਤਾ ਗਿਆ। ਸੀਐਮ ਰਿਹਾਇਸ਼ ਘੇਰਨ ਦੀ ਕੋਸ਼ਿਸ਼ ਬੀਜੇਪੀ ਦੇ ਵੱਲੋਂ ਕੀਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਚੰਡੀਗੜ੍ਹ ਪੁਲਿਸ ਦੇ ਵੱਲੋਂ ਬੀਜੇਪੀ ਨੂੰ ਰੋਕ ਲਿਆ ਗਿਆ, ਬੀਜੇਪੀ ਦੇ ਆਗੂਆਂ ਨੂੰ ਡਿਟੇਨ ਕਰ ਲਿਆ ਗਿਆ, ਪਰ ਇਸ ਦੌਰਾਨ ਕਾਨੂੰਨ ਵਿਵਸਥਾ ਦੇ ਮੁੱਦੇ ਦੇ ਉੱਤੇ ਬੀਜੇਪੀ ਦੇ ਵੱਲੋਂ ਪੰਜਾਬ ਸਰਕਾਰ ਨੂੰ ਘੇਰਿਆ ਗਿਆ ਹੈ। Sunil Jakhar Punjab BJP ਦੇ ਪ੍ਰਧਾਨ ਦੀ ਅਗਵਾਈ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ। ਕਾਰਜਕਾਰੀ ਪ੍ਰਧਾਨ ashwani sharma, ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਸਮੇਤ ਬੀਜੇਪੀ ਦੇ ਤਮਾਮ ਆਗੂ ਇੱਥੇ ਮੌਜੂਦ ਰਹੇ ਅਤੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਚੁੱਕੇ। ਸੀਐਮ ਰਿਹਾਇਸ਼ ਦੀ ਘੇਰਨ ਦੀ ਕੋਸ਼ਿਸ਼ ਬੀਜੇਪੀ ਦੇ ਵੱਲੋਂ ਕੀਤੀ ਗਈ। ਸੈਕਟਰ ਸੈਂਤੀ ਵਿਚਲੇ ਪਾਰਟੀ ਦਫ਼ਤਰ ਤੋਂ ਬੀਜੇਪੀ ਆਗੂ ਅੱਗੇ ਵਧੇ। ਹਾਲਾਂਕਿ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕੀਤੀ ਗਈ ਸੀ। ਇਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਉਹਨਾਂ ਨੂੰ ਰਾਹ ਦੇ ਵਿੱਚ ਰੋਕ ਲਿਆ ਗਿਆ, ਜਿਸ ਤੋਂ ਬਾਅਦ ਸੜਕ ਤੇ ਹੀ ਬੀਜੇਪੀ ਆਗੂਆਂ ਦੇ ਵੱਲੋਂ ਧਰਨਾ ਲਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਬੀਜੇਪੀ ਆਗੂਆਂ ਨੂੰ ਡਿਟੇਨ ਕਰ ਲਿਆ ਗਿਆ ਹੈ। ਸੀਐਮ ਰਿਹਾਇਸ਼ ਦੇ ਨੇੜੇ ਬੀਜੇਪੀ ਦੇ ਵੱਲੋਂ ਧਰਨਾ ਦਿੱਤਾ ਗਿਆ। ਚੰਡੀਗੜ੍ਹ ਦੇ ਵਿੱਚ Sunil Jakhar, ashwani sharma, ਰਵਨੀਤ ਬਿੱਟੂ ਤੇ ਹੋਰ ਆਗੂ ਮੌਜੂਦ ਰਹੇ ਨੇ ਇਸ ਧਰਨੇ ਦੇ ਵਿੱਚ। ਅੱਗੇ ਵਧਦੇ ਹਾਂ ਤੇ ਉਧਰ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਬਿਆਨ ਦੇ ਬਹਾਨੇ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਤੇ ਨਿਸ਼ਾਨਾ ਸਾਧਿਆ ਏ। ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ। ਬਲਤੇਜ ਪੰਨੂ ਨੇ ਕਿਹਾ ਕਿ ਰਵਨੀਤ ਬਿੱਟੂ ਮੰਨ ਚੁੱਕੇ ਨੇ ਕਿ ਅਕਾਲੀ ਚਿੱਟਾ ਵਿਕਾਉਂਦੇ ਰਹੇ ਨੇ ਅਤੇ Sunil Jakhar ਅਕਾਲੀ ਦਲ ਨਾਲ ਗੱਠਜੋੜ ਦੀ ਵਕਾਲਤ ਕਰ ਰਹੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਗਿਆ ਕਿ ਕੀ ਜਾਖੜ ਚਿੱਟਾ ਵੇਚਣ ਵਾਲਿਆਂ ਦੇ ਨਾਲ ਗੱਠਜੋੜ ਕਰਨਾ ਚਾਹੁੰਦੇ ਨੇ? ਦਰਅਸਲ ਆਪ ਦੇ ਵੱਲੋਂ ਇਹ ਸਵਾਲ ਚੁੱਕੇ ਗਏ ਨੇ। ਰਵਨੀਤ ਬਿੱਟੂ ਨੇ ਇਹ ਵੀ ਮੰਨਿਆ ਕਿ ਗੈਂਗਸਟਰਵਾਦ ਲਈ ਅਕਾਲੀ ਜ਼ਿੰਮੇਵਾਰ ਨੇ। ਰਵਨੀਤ ਬਿੱਟੂ ਜਾਖੜ ਅਤੇ ਕੈਪਟਨ ਨਾਲ ਵੀ ਸਲਾਹ ਕਰ ਲੈਣ, ਇਹ ਵੀ ਆਪ ਦੇ ਵੱਲੋਂ ਤੰਜ ਕੱਸਿਆ ਗਿਆ ਹੈ। ਬਿੱਟੂ ਪੁੱਛਣ ਕੈਪਟਨ ਅਤੇ ਜਾਖੜ ਅਕਾਲੀ ਦਲ ਨੂੰ ਕਿਵੇਂ ਦੇਖਦੇ ਨੇ? ਸਾਡੀ ਸਰਕਾਰ ਨੇ ਚਿੱਟੇ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਆਪ ਨੇ ਕਿਹਾ ਕਿ ਸੈਡ ਬੀਜੇਪੀ ਗੱਠਜੋੜ ਤੇ ਤੁਹਾਨੂੰ ਦੱਸ ਦਈਏ ਕਿ ਰਵਨੀਤ ਬਿੱਟੂ ਦਾ ਇੱਕ ਬਿਆਨ ਆਇਆ ਸੀ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਜੇਕਰ ਬੀਜੇਪੀ ਅਕਾਲੀ ਦਲ ਨਾਲ ਗੱਠਜੋੜ ਕਰ ਲੈਂਦੀ ਹੈ ਤਾਂ ਕੱਲ੍ਹ ਨੂੰ ਸਰਕਾਰ ਆ ਜਾਂਦੀ ਹੈ, ਤਾਂ ਜੇਕਰ ਉਹ ਚਿੱਟਾ ਵਿਕਵਾਉਂਦੇ ਨੇ ਜਾਂ ਗੈਂਗਸਟਰਵਾਦ ਆਉਂਦਾ ਏ ਤਾਂ ਫਿਰ ਕੌਣ ਜ਼ਿੰਮੇਵਾਰ ਹੋਏਗਾ? ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ, ਕਿਉਂਕਿ Sunil Jakhar ਅਤੇ ਕੈਪਟਨ ਅਮਰਿੰਦਰ ਸਿੰਘ ਕਈ ਵਾਰ ਗੱਠਜੋੜ ਦੀ ਗੱਲ ਆਖ ਚੁੱਕੇ ਨੇ।
ਬਿੱਟੂ ਜੀ ਨੇ ਜਿਹੜੇ ਸਵਾਲ ਖੜੇ ਕੀਤੇ ਨੇ, ਉਹਨਾਂ ਸਵਾਲਾਂ ਦੇ ਜਵਾਬ ਬਿੱਟੂ ਜੀ ਨੂੰ ਜੇ ਚਾਹੀਦੇ ਨੇ ਤੇ ਉਹ ਘੱਟੋ ਘੱਟ Sunil Jakhar ਜੀ ਤੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਤੋਂ ਪੁੱਛ ਕੇ ਦੱਸ ਦੇਣ ਕਿ ਚਿੱਟਾ ਵਿਕਵਾਉਣ ਵਾਲਿਆਂ ਦੇ ਨਾਲ ਅੱਜ ਉਹ ਗੱਠਜੋੜ ਕਰਨ ਲਈ ਕਾਹਦੇ ਲਈ ਕਾਹਲੇ ਨੇ। ਇਹ ਤਾਂ ਬਿੱਟੂ ਜੀ ਦੀ ਵਰਡਿੰਗ ਆ ਕਿ ਚਿੱਟਾ, ਫਿਰ ਚਿੱਟਾ ਕਿਵੇਂ ਰੋਕਾਂਗੇ ਜੇ ਉਹਨਾਂ ਦੇ ਨਾਲ ਸਮਝੌਤਾ ਹੋ ਗਿਆ? ਫਿਰ ਗੈਂਗਸਟਰ ਕਿਵੇਂ ਰੋਕਾਂਗੇ ਜੇ ਉਹਨਾਂ ਦੇ ਨਾਲ ਸਮਝੌਤਾ ਹੋ ਗਿਆ? ਬਿੱਟੂ ਜੀ, ਉਮੀਦ ਹੈ ਕਿ ਤੁਸੀਂ ਇਹਨਾਂ ਸਵਾਲਾਂ ਦੇ ਜਵਾਬ ਆਪਣੀ ਪਾਰਟੀ ਦੇ, ਜਿਹਦੇ ਵਿੱਚ ਅੱਜ ਕੱਲ ਤੁਸੀਂ ਹੋ, ਉਹਨਾਂ ਦੀ ਉਹ ਸੀਨੀਅਰ ਲੀਡਰਸ਼ਿਪ, ਜਿਹਦੇ ਜਾਖੜ ਸਾਹਿਬ ਤਾਂ ਪ੍ਰਧਾਨ ਨੇ ਪੰਜਾਬ ਭਾਜਪਾ ਦੇ, ਕੈਪਟਨ ਅਮਰਿੰਦਰ ਸਿੰਘ ਹੁਰੀ ਵੀ ਸੀਨੀਅਰ ਨੇਤਾਵਾਂ ਚ ਆਉਂਦੇ ਨੇ ਭਾਜਪਾ ਦੇ, ਘੱਟੋ ਘੱਟ ਇਹਨਾਂ ਦੋਨਾਂ ਤੋਂ ਪੁੱਛ ਕੇ ਦੱਸ ਦਿਓ ਕਿ ਅੱਜ ਜੇ ਉਹ ਪੈਰਵਾਈ ਕਰ ਰਹੇ ਨੇ, ਸਭ ਤੋਂ ਵੱਡੀ ਪੈਰਵਾਈ ਕਰ ਰਹੇ ਨੇ ਕਿ ਜਿੰਨੀ ਛੇਤੀ ਹੋ ਸਕਦਾ ਗੱਠਜੋੜ ਕਰੋ, ਜਿੰਨੀ ਛੇਤੀ ਹੋ ਸਕਦਾ ਗੱਠਜੋੜ ਕਰੋ, ਉਹ ਕਿਸ ਬਿਹਾਫ ਦੇ ਉੱਤੇ ਗੱਠਜੋੜ ਕਰਨਾ ਚਾਹੁੰਦੇ ਨੇ, ਜਦੋਂ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਜੇ ਅਕਾਲੀ ਦਲ ਬਾਦਲ ਦੇ ਨਾਲ ਗੱਠਜੋੜ ਹੋ ਗਿਆ ਤਾਂ ਪੰਜਾਬ ਦੇ ਵਿੱਚ ਚਿੱਟਾ ਮੁੜ ਕੇ ਫੇਰ ਵਿਕਣਾ ਸ਼ੁਰੂ ਹੋ ਜਾਊਗਾ ਔਰ ਗੈਂਗਸਟਰਵਾਦ ਜਿਹੜਾ ਉਹ ਦੁਬਾਰਾ ਫੇਰ ਆਉਣਾ ਸ਼ੁਰੂ ਹੋ ਜਾਊਗਾ। ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਤੋਂ ਆਈ ਹੈ ਵੀਹ ਸੌ ਬਾਈ ਤੋਂ, ਚਿੱਟੇ ਨੂੰ ਠੱਲ ਪਾਉਣ ਦੇ ਵਾਸਤੇ ਅਸੀਂ ਨਿਰੰਤਰ ਯਤਨ ਕੀਤੇ ਨੇ, ਅੱਜ ਵੀ ਕਰ ਰਹੇ ਹਾਂ। ਯੁੱਧ ਨਸ਼ਿਆਂ ਵਿਰੁੱਧ ਦਾ ਦੂਸਰਾ ਪੜਾਅ ਇਸ ਵੇਲੇ ਚੱਲ ਰਿਹਾ ਪੰਜਾਬ ਦੇ ਵਿੱਚ। ਜਿਸ ਲੈਵਲ ਤੱਕ, ਜਿਸ ਪੱਧਰ ਤੱਕ ਲੜਾਈ ਲੜਨੀ ਪਈ ਚਿੱਟੇ ਲਈ, ਅਸੀਂ ਲੜਾਂਗੇ। ਗੈਂਗਸਟਰਵਾਦ ਨੂੰ ਠੱਲ ਪਾਉਣ ਦੇ ਵਾਸਤੇ ਸਾਡੀ ਪੰਜਾਬ ਪੁਲਿਸ ਇਸ ਵੇਲੇ ਨਿਰੰਤਰ ਕੋਸ਼ਿਸ਼ਾਂ ਕਰ ਰਹੀ ਹੈ ਔਰ ਜਿਹੜਾ ਗੈਂਗਸਟਰ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦਾ, ਗੋਲੀ ਚਲਾਉਂਦਾ, ਉਹਨੂੰ ਉਹਦਾ ਜਵਾਬ ਉਹਦੀ ਭਾਸ਼ਾ ਦੇ ਵਿੱਚ ਮੌਜੂਦਾ ਸਰਕਾਰ ਦੇ ਵੱਲੋਂ ਦਿੱਤਾ ਜਾ ਰਿਹਾ ਹੈ।
ਇੱਕ ਸੌ ਸਤਾਰਾਂ ਸੀਟਾਂ ਤੇ ਅਸੀਂ ਲੜ ਕਿਉਂ, ਤਿਆਰੀ ਕਿਉਂ ਕਰ ਰਹੇ ਹਾਂ ਅਸੀਂ? ਦੇਖੋ, ਬਹੁਤ ਲੋਕਾਂ ਦੀਆਂ ਇਹ ਗੱਲਾਂ ਨੇ, ਕਿਉਂਕਿ ਬੀਜੇਪੀ ਨਾਲ ਪਹਿਲਾਂ ਅਕਾਲੀ ਦਲ ਦਾ ਅਲਾਈਅੰਸ ਰਿਹਾ ਏ, ਲੀਡਰਸ਼ਿਪ ਇੱਕ ਦੂਜੇ ਨਾਲ ਕੰਮ ਕਰਦੀ ਰਹੀ ਹੈ, ਤਿੰਨ ਇਲੈਕਸ਼ਨਾਂ ਲੜੀਆਂ ਏ, ਇਸ ਕਰਕੇ ਉਹ ਗੱਲ ਰਹਿੰਦੀ ਆ। ਪਰ ਮੈਂ ਤੁਹਾਨੂੰ ਇਹ ਗੱਲ ਕਹਿਣਾ ਏ ਵੀ ਅਸੀਂ, ਮੈਂ ਕੋਈ ਅਕਾਲੀ ਦਲ ਨੂੰ ਮਾੜਾ ਚੰਗਾ ਮੇਰਾ ਕਹਿਣ ਦਾ ਕੋਈ ਨਿੱਜੀ ਨਹੀਂ, ਪਰ ਮੈਨੂੰ ਦੱਸੋ, ਜੇ ਜੇ ਅਸੀਂ ਬੀਜੇਪੀ ਦਾ ਵਾਲਾ ਡਬਲ ਇੰਜਨ ਚਲਾਉਣਾ ਉਰੇ, ਜੇ ਅਸੀਂ ਡਿਵੈਲਪਮੈਂਟ ਦੀਆਂ ਉਰੇ ਨਦੀਆਂ ਡਬਲ ਇੰਜਨ ਨੇ ਚਲਾਉਣੀਆਂ, ਤੇ ਫਿਰ ਅਸੀਂ ਕਿਸੇ ਦੇ ਲੜ ਕੇ ਕਿਵੇਂ ਚਲਾਵਾਂਗੇ? ਜੇ ਮੋਦੀ ਜੀ ਦਾ ਮਾਡਲ ਲਾਉਣਾ ਤਾਂ ਫਿਰ ਬੀਜੇਪੀ ਦੀ ਸਰਕਾਰ ਹੀ ਚਾਹੀਦੀ ਹੈ ਨਾ, ਉਹੀ ਅਸੀਂ ਉਹਨੂੰ ਇੰਪਲੀਮੈਂਟ ਕਰਾਂਗੇ। ਫਿਰ ਅਸੀਂ ਨਹੀਂ ਦੂਜੇ ਨੂੰ ਬਣਾ ਕੇ ਉਹ ਚਿੱਟਾ ਵੇਚੂਗਾ, ਕੱਲ ਨੂੰ ਕੀ ਕਰਾਂਗੇ? ਦੂਜਾ ਕੱਲ ਨੂੰ ਉਰੇ ਗੈਂਗਸਟਰਵਾਦ ਚਲਾਊਗਾ, ਕੀ ਕਰਾਂਗੇ?
ਜਿਹੜੇ ਸਵਾਲ ਖੜੇ ਕੀਤੇ ਨੇ, ਉਹਨਾਂ ਸਵਾਲਾਂ ਦੇ ਜਵਾਬ ਬਿੱਟੂ ਜੀ ਨੂੰ ਜੇ ਚਾਹੀਦੇ ਨੇ ਤੇ ਉਹ ਘੱਟੋ ਘੱਟ Sunil Jakhar ਜੀ ਤੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਤੋਂ ਪੁੱਛ ਕੇ ਦੱਸ ਦੇਣ ਕਿ ਚਿੱਟਾ ਵਿਕਵਾਉਣ ਵਾਲਿਆਂ ਦੇ ਨਾਲ ਅੱਜ ਉਹ ਗੱਠਜੋੜ ਕਰਨ ਲਈ ਕਾਹਦੇ ਲਈ ਕਾਹਲੇ ਨੇ। ਇਹ ਤਾਂ ਬਿੱਟੂ ਜੀ ਦੀ ਵਰਡਿੰਗ ਆ ਕਿ ਚਿੱਟਾ, ਫਿਰ ਚਿੱਟਾ ਕਿਵੇਂ ਰੋਕਾਂਗੇ ਜੇ ਉਹਨਾਂ ਦੇ ਨਾਲ ਸਮਝੌਤਾ ਹੋ ਗਿਆ? ਫਿਰ ਗੈਂਗਸਟਰ ਕਿਵੇਂ ਰੋਕਾਂਗੇ ਜੇ ਉਹਨਾਂ ਦੇ ਨਾਲ ਸਮਝੌਤਾ ਹੋ ਗਿਆ?
ਬਿੱਟੂ ਜੀ, ਉਮੀਦ ਹੈ ਕਿ ਤੁਸੀਂ ਇਹਨਾਂ ਸਵਾਲਾਂ ਦੇ ਜਵਾਬ ਆਪਣੀ ਪਾਰਟੀ ਦੇ, ਜਿਹਦੇ ਵਿੱਚ ਅੱਜ ਕੱਲ੍ਹ ਤੁਸੀਂ ਹੋ, ਉਹਨਾਂ ਦੀ ਉਹ ਸੀਨੀਅਰ ਲੀਡਰਸ਼ਿਪ, ਜਿਹਦੇ ਜਾਖੜ ਸਾਹਿਬ ਤਾਂ ਪ੍ਰਧਾਨ ਨੇ ਪੰਜਾਬ ਭਾਜਪਾ ਦੇ, ਕੈਪਟਨ ਅਮਰਿੰਦਰ ਸਿੰਘ ਹੁਰੀ ਵੀ ਸੀਨੀਅਰ ਨੇਤਾਵਾਂ ਚ ਆਉਂਦੇ ਨੇ ਭਾਜਪਾ ਦੇ, ਘੱਟੋ ਘੱਟ ਇਹਨਾਂ ਦੋਨਾਂ ਤੋਂ ਪੁੱਛ ਕੇ ਦੱਸ ਦਿਓ ਕਿ ਅੱਜ ਜੇ ਉਹ ਪੈਰਵਾਈ ਕਰ ਰਹੇ ਨੇ, ਸਭ ਤੋਂ ਵੱਡੀ ਪੈਰਵਾਈ ਕਰ ਰਹੇ ਨੇ ਕਿ ਜਿੰਨੀ ਛੇਤੀ ਹੋ ਸਕਦਾ ਗੱਠਜੋੜ ਕਰੋ, ਜਿੰਨੀ ਛੇਤੀ ਹੋ ਸਕਦਾ ਗੱਠਜੋੜ ਕਰੋ, ਉਹ ਕਿਸ ਬਿਹਾਫ ਦੇ ਉੱਤੇ ਗੱਠਜੋੜ ਕਰਨਾ ਚਾਹੁੰਦੇ ਨੇ, ਜਦੋਂ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਜੇ ਅਕਾਲੀ ਦਲ ਬਾਦਲ ਦੇ ਨਾਲ ਗੱਠਜੋੜ ਹੋ ਗਿਆ ਤਾਂ ਪੰਜਾਬ ਦੇ ਵਿੱਚ ਚਿੱਟਾ ਮੁੜ ਕੇ ਫੇਰ ਵਿਕਣਾ ਸ਼ੁਰੂ ਹੋ ਜਾਊਗਾ ਔਰ ਗੈਂਗਸਟਰਵਾਦ ਜਿਹੜਾ ਉਹ ਦੁਬਾਰਾ ਫੇਰ ਆਉਣਾ ਸ਼ੁਰੂ ਹੋ ਜਾਊਗਾ।
ਉਹ ਕੀ ਚਾਹੁੰਦੇ ਕੀ ਨੇ, ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ। ਮੈਂ ਜਿਹੜਾ ਵੀ ਉਹਨਾਂ ਦਾ ਸਪੋਕਸਪਰਸਨ ਹੈ, ਉਹ ਆਪਣਾ ਸੋਚਣ, ਉਹਨਾਂ ਨੇ ਕੀ ਕਰਨਾ। ਸਾਡਾ ਕਾਹਦਾ ਫਿਕਰ ਆ ਉਹਨਾਂ ਨੂੰ? ਸਾਡਾ ਕਾਹਦਾ ਫਿਕਰ ਆ ਉਹਨਾਂ ਨੂੰ? ਅਸੀਂ ਸਮਝੌਤਾ ਕਰੀਏ ਨਾ ਕਰੀਏ, ਚਾਹੇ ਅਸੀਂ ਸੌ ਪਾਰਟੀਆਂ ਨਾ ਕਰੀਏ, ਤੁਹਾਨੂੰ ਕਾਹਦਾ ਫਿਕਰ ਹੈ? ਤੁਸੀਂ ਆਪਣਾ ਦੇਖੋ ਨਾ। ਅਸੀਂ ਜੋ ਕਰਨਾ ਉਹ ਅਸੀਂ ਸਾਡੀ ਪਾਰਟੀ ਹਾਈ ਕਮਾਂਡ ਫੈਸਲਾ ਲਊਗੀ। ਤੁਸੀਂ ਕਿਉਂ ਘਬਰਾਏ ਬੈਠੇ ਹੋ ਐਵੇਂ? ਤੁਸੀਂ ਕਿਉਂ ਡਰਦੇ ਹੋ? ਤੁਹਾਨੂੰ ਸਾਡੇ ਹੀ ਸੁਪਨੇ ਆਉਂਦੇ ਆ। ਤੁਸੀਂ ਆਪਣਾ ਕੰਮ ਕਰੋ। ਕਦੇ ਤੁਹਾਨੂੰ ਅਕਾਲੀ ਦਲ ਦੇ ਸੁਪਨੇ ਆਉਂਦੇ ਆ, ਕਦੇ ਤੁਹਾਨੂੰ ਬੀਜੇਪੀ ਦੇ ਸੁਪਨੇ ਆਉਂਦੇ ਆ। ਤੁਸੀਂ ਕੀ ਚਾਹੁੰਦੇ ਕੀ ਉਹ ਦੱਸੋ, ਕਿਉਂ ਇੰਨਾ ਡਰੇ ਹੋਏ ਹੋ? ਤੁਹਾਨੂੰ ਬਾਕੀ ਪਾਰਟੀਆਂ ਦਾ ਮੈਨੂੰ ਪਤਾ ਨਹੀਂ, ਕੱਲੀ ਬੀਜੇਪੀ ਅੱਜ ਤੀਜੀ ਵਾਰ ਦੇਸ਼ 'ਚ ਸਰਕਾਰ ਬਣਾਈ ਆ।